ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਹਾਜ਼ਰ ਨੇ Teerath Singh ਜੀ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਰਿਫਿਊਜ਼ਡ ਕੇਸਿਸ ਨੂੰ ਬਹੁਤ ਵੱਡੀ ਗਿਣਤੀ 'ਚ ਇਹਨਾਂ ਨੇ ਪੀਪੀਆਰ ਦਵਾਏ ਨੇ। ਹੁਣ ਵੀ ਵੀਜ਼ੇ ਲੈ ਕੇ ਦੇ ਰਹੇ ਨੇ ਜਿਨ੍ਹਾਂ ਦੇ ਕੇਸ ਰਿਫਿਊਜ਼ ਹੋ ਰਹੇ ਨੇ। ਅੱਜ ਟੌਪਿਕ ਵੱਖਰਾ ਹੈ। ਅੱਜ ਟੌਪਿਕ ਇਹ ਹੈ ਕਿ Canada 'ਚ ਸਾਡੇ ਵਿਦਿਆਰਥੀ ਹੁਣ ਡਿਪਲੋਮੇ ਕਰਨ ਜਾਂ ਡਿਪਲੋਮੇ ਛੱਡ ਕੇ ਸਿਰਫ ਡਿਗਰੀਆਂ ਕਰਨ, ਕਿਉਂਕਿ ਇਹ ਬੜਾ ਰੌਲਾ ਘਚੌਲਾ ਮਾਰਕੀਟ ਦੇ ਵਿੱਚ ਹੈ, ਵਿਦਿਆਰਥੀਆਂ ਨੂੰ ਸਮਝ ਨਹੀਂ ਆ ਰਿਹਾ। ਕਈ ਕਹਿ ਰਹੇ ਨੇ ਡਿਪਲੋਮੇ ਛੱਡ ਦਿਓ, ਸਿਰਫ ਡਿਗਰੀਆਂ 'ਚ ਵੀਜ਼ੇ ਦੇਣੇ ਨੇ Canada ਨੂੰ। ਪੂਰੀ ਤਸਵੀਰ ਤੀਰਥ ਜੀ ਸਾਫ਼ ਕਰਨਗੇ। ਵਿਦਿਆਰਥੀ ਬਹੁਤ ਗੰਭੀਰਤਾ ਦੇ ਨਾਲ ਤੀਰਥ ਜੀ ਦੀ ਗੱਲ ਸੁਣਦੇ ਨੇ ਔਰ ਤੀਰਥ ਜੀ ਬੜਾ ਪੋਜ਼ਿਟਿਵਿਟੀ ਦੇ ਨਾਲ, ਲੌਜਿਕ ਨਾਲ ਹਰ ਗੱਲ ਕਰਦੇ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਮੈਂ ਚਾਹੂੰਗਾ ਪੂਰੀ ਕਲੈਰਿਟੀ ਦੇ ਦਿਓ। ਬੱਚੇ ਸਾਡੇ ਨਾ ਬਹੁਤ ਕਨਫਿਊਜ਼ ਨੇ ਵੀ ਹੁਣ ਡਿਪਲੋਮਾ ਲਈਏ ਨਾ ਲਈਏ, ਵੀਜ਼ੇ Canada ਦਊ ਨਹੀਂ ਦਊ, ਜੇ Canada University 'ਚ ਡਿਗਰੀ ਕਰਦੇ ਆ ਕਿਹੜੇ ਵਿਦਿਆਰਥੀ ਡਿਗਰੀ ਲਈ ਐਲੀਜੀਬਲ ਨੇ, ਇਹ ਬੜਾ ਰੌਲਾ ਘਚੌਲਾ ਹੈ।
ਸਰ, ਸਟਾਰਟਿੰਗ 'ਚ ਨਾ ਇੱਕੋ ਚੀਜ਼ ਕਹਿਣਾ ਚਾਹੂੰਗਾ, ਜੇ Canada 'ਚ ਆਪਣਾ ਭਵਿੱਖ ਬਣਾਉਣਾ ਤੇ ਵੀਜ਼ਾ ਜਿਹੜਾ ਆਪਾਂ ਮਾਈਂਡ ਦੇ ਵਿੱਚ ਇੱਕ ਵੱਡਾ ਬਣਾ ਕੇ ਰਹਿ ਗਿਆ ਨਾ, ਹਾਏ ਵੀਜ਼ਾ ਹਾਏ ਵੀਜ਼ਾ, ਉਹਨੂੰ ਸਾਈਡ ਤੇ ਰੱਖਣਾ ਹੀ ਪੈਣਾ। ਤੇ ਮੈਂ ਇਸ ਚੀਜ਼ ਦਾ ਪਹਿਲਾਂ ਤਾਂ ਇਹੀ ਜਵਾਬ ਮਤਲਬ ਕਿ ਦੇਣਾ ਚਾਹੂੰਗਾ, ਕਿਉਂਕਿ ਜੇ ਤਾਂ ਵੀਜ਼ੇ ਨੂੰ ਮੁੱਖ ਰੱਖ ਕੇ ਅਪਲਾਈ ਕਰਨਾ ਮੈਂ Canada ਦਾ ਕਿ ਮੈਂ ਡਿਗਰੀ 'ਚ ਵੀਜ਼ਾ ਆਊਗਾ ਜਾਂ ਡਿਪਲੋਮੇ 'ਚ ਵੀਜ਼ਾ ਆਊਗਾ, ਕਿਤੇ ਨਾ ਕਿਤੇ ਨਾ ਆਪਾਂ ਆਉਣ ਵਾਲਾ ਭਵਿੱਖ ਖਰਾਬ ਕਰਾਂਗੇ। ਮੈਂ ਤਾਂ ਕਹਿੰਦਾ ਹੁੰਦਾ ਕਿ ਆਪਣੀ ਕਰੀਅਰ ਕਾਉਂਸਲਿੰਗ ਲਓ, ਆਪਣੇ ਬੱਚੇ ਨੂੰ ਬਿਠਾਓ ਕਿ ਪੁੱਤ ਕਿ ਪੜ੍ਹ ਕੇ ਆਪਣੀ ਜ਼ਿੰਦਗੀ ਕਿੱਦਾਂ ਬਣਾਉਣੀ ਆ, ਉਹ ਚੀਜ਼ ਮੈਟਰ ਕਰਦੀ ਆ। ਨਾ ਹੀ ਡਿਪਲੋਮੇ ਮਾੜੇ ਆ, ਨਾ ਹੀ ਡਿਗਰੀ ਮਾੜੀ ਆ, ਠੀਕ ਹੈ ਨਾ। ਸਿਰਫ ਤੁਹਾਡੀ ਪ੍ਰੋਫਾਈਲ ਹੈ, ਤੁਹਾਡੇ ਲਈ ਕੀ ਚੰਗਾ। ਮੈਂ ਤਾਂ ਕਹਿੰਦਾ ਦੁਨੀਆ ਦਾ ਹਰ ਇਨਸਾਨ ਚੰਗਾ, ਹਰ ਚੀਜ਼ ਚੰਗੀ, ਪਰ ਤੁਹਾਡੇ ਲਈ ਚੰਗੀ ਹੈ ਜਾਂ ਨਹੀਂ ਹੈ, ਉਹ ਚੀਜ਼ ਮੈਟਰ ਜਿਹੜੀ ਕਰਦੀ ਆ। ਸੋ ਉਹ ਫੈਸਲਾ ਹੁੰਦਾ ਪ੍ਰੋਫਾਈਲ ਦੇ ਨਾਲ ਬੈਠ ਕੇ, ਦੇਖ ਕੇ, ਪ੍ਰੋਪਰ ਰਿਸਰਚ ਕਰਕੇ। ਅੱਜ ਮੈਂ ਇੱਕ ਹੋਰ ਚੀਜ਼ ਤੇ ਕਲੈਰਿਟੀ ਇੱਥੇ ਮੈਂ ਤੁਹਾਨੂੰ ਇੱਥੇ ਦੇਣੀ ਚਾਹੂੰਗਾ। ਇੱਕ ਨਾ ਜਿਹੜੀ ਛੇਤੀ ਆ, ਕਾਹਲੀ ਆ ਕਿ ਫਟਾਫਟ ਮੈਂ ਕਰ ਦੇਵਾਂ, ਕਿ ਫਟਾਫਟ ਮੈਨੂੰ ਇਹ ਚੀਜ਼ ਆ ਜਾਵੇ। ਅੱਜ ਮੈਂ ਮਾਪਿਆਂ ਨੂੰ ਵੀ ਕਹੂੰਗਾ ਕਿ ਕਾਹਲੀ ਤਾਂ ਜਦੋਂ ਮਤਲਬ ਮਾਪੇ ਵੀ ਯੰਗ ਸੀਗੇ ਜਾਂ ਉਹਨਾਂ ਨੂੰ ਵੀ ਸੀਗੀ, ਮੈਂ ਆਪਣੇ Time ਤੇ ਗੱਲ ਕਰਦਾ, ਜਦੋਂ ਅਸੀਂ ਵੀ ਸੀਗਾ ਨਹੀਂ, ਉਦੋਂ ਕਾਹਲੀ ਹੁੰਦੀ ਸੀ, ਫਟਾਫਟ ਆਹ ਚੀਜ਼ਾਂ ਕਰ ਲਈਏ, ਫਟਾਫਟ ਸੈੱਟ ਹੋ ਜਾਈਏ, ਛੇਤੀ ਛੇਤੀ ਹੋ ਜਾਈਏ। ਸੋ ਹਮੇਸ਼ਾ ਮੈਂ ਤਾਂ ਜ਼ਿੰਦਗੀ 'ਚ ਇੱਕ ਚੀਜ਼ ਅਸੂਲ ਆ ਕਿ ਜਿਹੜਾ ਸੌਖਾ ਰਸਤਾ ਹਮੇਸ਼ਾ ਜਾ ਕੇ ਤੰਗ ਹੁੰਦਾ। ਇਸ ਵੇਲੇ ਪਲੱਸ 2 ਵਾਲੇ ਬੱਚੇ ਤੰਗ ਉਹ ਜ਼ਿਆਦਾ ਹੋਏ ਕਿਉਂਕਿ ਨਾ ਪਿਛਲੇ ਸਮੇਂ 'ਚ ਭੇਡ ਚਾਲ ਵੀ ਚੱਲ ਗਈ, ਕੋਰਸਸ ਦੀ ਚੱਲ ਗਈ, Colleges ਦੋ ਦੋ ਕਮਰਿਆਂ ਵਾਲੇ ਚੱਲ ਗਏ, ਬਹੁਤ ਕੁਝ ਹੋਇਆ ਜਿਹੜਾ ਮੈਂ ਲੱਗਿਆ ਨੂੰ ਹਰਜਾਨਾ ਭੁਗਤਣਾ ਪੈ ਰਿਹਾ ਬੱਚਿਆਂ ਨੂੰ ਉਹ ਚੀਜ਼ਾਂ ਨੂੰ। ਤੇ ਪਰ ਨਵੇਂ ਬੱਚੇ ਨੂੰ ਕਹੂੰਗਾ ਕਿ ਜ਼ਰੂਰ ਸੋਚ ਸਮਝ ਕੇ ਫੈਸਲਾ ਲਵੇ, ਡਿਪਲੋਮਾ ਵੀ ਲੈਣੇ ਉਹ ਕੰਪੀਟੀਟਿਵ ਲਵੇ, ਜਦ ਕਿ Canada ਨੇ ਹੁਣ ਤਾਂ ਕਲੀਅਰ ਹੀ ਕਰ ਦਿੱਤਾ ਨਾ ਯਾਰ ਕਿ ਮੈਂ ਆਹ ਮੇਰੀ ਲਿਸਟ ਆ, ਆਹ ਮੈਨੂੰ ਚਾਹੀਦਾ, ਤੁਸੀਂ ਇਹ ਕਰਕੇ ਆ ਜਾਓ ਤੇ ਤੁਸੀਂ ਬਿਲਕੁਲ ਜਿਹੜੇ ਕੀ ਆ ਮੇਰੇ ਕੋਲ Work Permit ਵੀ ਲੈ ਸਕਦੇ ਆ ਕਿ ਹਾਂ ਤੁਹਾਡੇ PR ਦੇ ਵਿੱਚ ਵੀ ਤੁਹਾਨੂੰ ਚਾਂਸਸ ਜਿਹੜੇ ਕਿ ਹੋ ਸਕਦੇ ਆ। ਸੋ ਡਿਪਲੋਮਾ ਜੇ ਤੇ ਡਿਗਰੀ ਲੈਣੀ ਆ, ਸਿਰਫ ਵੀਜ਼ੇ ਨੂੰ ਮੱਦੇਨਜ਼ਰ ਨਹੀਂ ਲੈਣੀ, ਡਿਗਰੀ ਲੈਣੀ ਆ, ਆਪਣਾ ਜ਼ਿੰਦਗੀ ਦਾ ਭਵਿੱਖ ਦਾ ਸੋਚ ਕੇ ਲੈਣੀ ਹੈ। ਮੈਂ ਤਾਂ ਕਹੂੰਗਾ ਡਿਗਰੀ, then ਉਹ ਜਿਹੜੀ ਡਿਗਰੀ ਵਾਲੇ ਪਾਸੇ ਜਾਓ, ਕੱਲਾ ਵੀਜ਼ਾ ਨਹੀਂ। ਜੇ ਤਵੱਜੋ ਦੋਗੇ ਤੇ ਖਰਾਬ ਹੋਵੋਗੇ, ਕਿਉਂਕਿ ਇੱਕ ਜਿਹੜਾ ਡਿਫਰੈਂਸ, ਮੇਜਰ ਮੇਜਰ ਡਿਫਰੈਂਸ ਤੁਹਾਨੂੰ ਮੈਂ ਕਰ ਦੇਵਾਂ, ਡਿਪਲੋਮਾ 2 ਸਾਲ ਦਾ, ਡਿਗਰੀ 4 ਸਾਲ ਦੀ। ਪਰ ਕਈ ਨਾ ਅੱਜ ਮੈਂ ਦੱਸ ਦੇਵਾਂ, ਕਈ ਇੰਸਟੀਟਿਊਟ ਸਰ, ਕਈ Universities ਮੈਂ ਤਾਂ ਕਹੂੰਗਾ ਸਕਾਲਰਸ਼ਿਪਸ ਦੇ ਰਹੀਆਂ।
ਜਿਹੜੀਆਂ ਕਿ ਇਹ ਡਿਪਲੋਮੇ ਦੀ ਜਿਹੜਾ ਕਿ ਪ੍ਰਾਈਸ ਆ ਨਾ, ਡਿਗਰੀ ਦਾ ਜਿਹੜਾ ਪ੍ਰਾਈਸ ਆ, ਲਗਭਗ ਡਿਪਲੋਮੇ ਦੇ ਬਰਾਬਰ ਆ ਰਿਹਾ, ਥੋੜ੍ਹਾ ਹੀ ਉੱਪਰ ਆ ਰਿਹਾ। ਤੇ ਉੱਥੇ ਮੈਂ ਬੱਚੇ ਨੂੰ ਕਹੂੰਗਾ ਕਿ yes, definitely go with the degree, ਕਿਉਂਕਿ ਨਾ ਇੱਕ ਸਵਾਲ ਮੈਂ ਵੀ ਬੱਚਿਆਂ ਨੂੰ ਕਈ ਵਾਰੀ ਤਾਂ ਮੇਰੇ ਤੋਂ ਵੀ ਕਾਉਂਸਲਿੰਗ ਲੈਣ ਆਉਂਦੇ ਸੀ ਨਾ, ਸਰ ਇਹ ਬਹੁਤ ਪੁਰਾਣੀਆਂ ਚੀਜ਼ਾਂ, ਪਹਿਲਾਂ ਬੱਚਿਆਂ ਨੇ ਬਥੇਰਾ ਕੀਤਾ, ਬੱਚਿਆਂ ਨੂੰ ਐਸੋਸੀਏਟ ਡਿਗਰੀਜ਼ ਦੇ ਵਿੱਚ ਵੀ ਬਥੇਰਾ ਭੇਜਿਆ ਕਿ ਹਾਂ ਵੀ ਜੇ ਕਰਨਾ ਵਾ ਆਪਣਾ ਪ੍ਰੋਗਰੈਸ਼ਨ ਟੂ ਡਿਗਰੀ ਕਰ ਲਾ, ਕਿ ਉਹ ਕੋਰਸ ਲੈ ਕੇ ਜਾ ਜਿਹੜੇ ਤੇਰੇ ਸਾਰੇ ਪੁਆਇੰਟ ਟ੍ਰਾਂਸਫਰ ਹੋ ਜਾਣ। ਅੱਜ ਭਾਵੇਂ ਤੈਨੂੰ ਲੱਗ ਰਿਹਾ ਨਹੀਂ ਨਹੀਂ 2 ਸਾਲ ਪੜ੍ਹਨਾ, ਕਿਉਂਕਿ ਮੇਰੇ ਸਾਰੇ ਨਾਲ ਦੇ 2 ਸਾਲ ਤੋਂ ਬਾਅਦ ਉਹਨਾਂ ਨੇ ਫੁੱਲ ਟਾਈਮ ਕੰਮ ਕਰਨ, ਪੈਸੇ ਕਮਾਉਣ ਲੱਗ ਪੈਣਾ ਤੇ ਮੈਂ ਨਹੀਂ ਪੜ੍ਹਨਾ। ਮੈਂ ਬੱਚਿਆਂ ਨੂੰ ਕਿਹਾ ਉਹ ਕੋਰਸ ਲੈ ਕੇ ਜਾਓ ਜਿਹੜੇ ਤੁਹਾਡੇ ਪੁਆਇੰਟ ਟ੍ਰਾਂਸਫਰ ਹੋ ਜਾਣ। ਅੱਜ ਤੁਹਾਨੂੰ ਲੱਗਦਾ ਕਿ ਨਹੀਂ ਯਾਰ ਫਾਈਨੈਂਸ਼ੀਅਲੀ ਅਫੋਰਡ ਔਖਾ ਵਾ, ਕਿਹੜਾ 4 ਸਾਲ ਫੀਸਾਂ ਦਊਗਾ, ਠੀਕ ਹੈ ਨਾ, ਜਾਂ ਕਿਹੜਾ ਇਹ ਚੀਜ਼ਾਂ ਕਰੂਗਾ। ਤੇ ਤੁਹਾਡੇ ਜੇ ਤੁਹਾਨੂੰ ਉਦੋਂ ਲੱਗੇ ਕਿ ਯਾਰ ਮੈਂ ਪੜ੍ਹਨਾ ਚਾਹੁੰਦਾ, ਤੁਹਾਡੇ ਪੁਆਇੰਟ ਟ੍ਰਾਂਸਫਰ ਹੋ ਜਾਣ, ਮਤਲਬ ਕਿ ਤੁਹਾਡੀ ਜਿਹੜੀ ਪਹਿਲੀ ਪੜ੍ਹਾਈ ਵਰਥ ਆ ਜਾਏ, ਉਹ ਵੀ ਚੀਜ਼ਾਂ ਦਾ ਤੁਸੀਂ ਖਿਆਲ ਰੱਖ ਸਕਦੇ ਆ ਆਪਣੀ ਜਦੋਂ ਵੀ ਤੁਸੀਂ ਹੁਣ ਜਿਹੜਾ Canada ਜਾਣਾ। ਬਟ ਹਾਂ, ਜਿਹੜਾ ਬੰਦਾ ਫਾਈਨੈਂਸ਼ੀਅਲੀ ਅਫੋਰਡ ਕਰ ਸਕਦਾ, ਜਿਹੜਾ ਬੰਦਾ ਦਾ ਇੱਕ ਲੌਂਗ ਟਰਮ ਵਿਜ਼ਨ ਗੋਲ ਹੈਗਾ ਕਿ ਹਾਂ ਮੈਂ ਆਪਣੇ ਕਰੀਅਰ ਬਣਾਉਣਾ, ਤੇ ਡੈਫੀਨਿਟਲੀ ਉਹਨਾਂ ਨੂੰ ਮੈਂ ਕਹੂੰਗਾ ਡਿਗਰੀ ਵਾਲੇ ਪਾਸੇ ਜ਼ਰੂਰ ਜਾਣਾ ਚਾਹੀਦਾ। ਤੇ ਡਿਗਰੀਜ਼ ਵੀ ਕਾਫੀ ਸਕਾਲਰਸ਼ਿਪ ਜਿਹੜੀਆਂ ਕਿ ਦੇ ਰਹੀਆਂ। ਬਟ ਜੇ ਇਕੱਲੀ ਵੀਜ਼ਾ, ਕਿਉਂਕਿ ਨਾ ਇੱਕ ਤਾਂ ਹੁੰਦਾ ਕਿ ਮੈਂ ਪਤਾ ਹੀ ਹੁੰਦਾ ਸਰ ਆਪਣੇ ਮਾਪਿਆਂ ਨੂੰ ਆਪਣੇ ਬੱਚੇ ਦਾ ਕਿ ਨਾ ਪੜ੍ਹਾਈ ਵੱਲੋਂ ਤੰਗ ਆ ਜਾਂ ਮਤਲਬ ਹੈ ਹੀ ਨਹੀਂ, ਫੋਕਸ ਹੈ ਨਹੀਂਗਾ, ਤੇ ਉਹ ਬੱਚੇ ਨੂੰ ਮੈਂ ਕਹੂੰਗਾ ਕਿ ਯਾਰ ਉਹਨੂੰ ਨਹੀਂ ਡਿਗਰੀ ਵਿੱਚ ਫਸਾਉਣਾ ਚਾਹੀਦਾ। ਉਹਨੂੰ ਮੈਂ ਕਹੂੰਗਾ ਕੰਪੀਟੀਟਿਵ ਸਕਿੱਲ ਜਿਹੜੇ ਕਾਫੀ ਕੋਰਸਸ ਜਿਹੜੇ ਹੈਗੇ ਉਹਨਾਂ 'ਚ ਭੇਜਣਾ ਚਾਹੀਦਾ ਕਿ ਉਹ ਬੱਚਾ 2 ਸਾਲ ਪੜ੍ਹ ਕੇ ਜਦੋਂ Work Permit ਦੇ ਵਿੱਚ ਆਵੇ ਤੇ ਆਪਣੇ ਸਕਿੱਲ ਦੇ ਬਿਹਾਫ ਤੇ ਆਪਣੀ ਜ਼ਿੰਦਗੀ ਬਣਾ ਕੇ ਉੱਥੇ ਜਿਹੜੀ PR ਜਿਹੜੀ ਕਿ ਲੈ ਸਕੇ। ਸੋ ਇੱਕ ਆਪਣੀ ਕੇਸ ਟੂ ਕੇਸ ਵੇਰੀ ਜਿਹੜਾ ਕੀ ਕਰੇਗਾ। ਤੇ ਬਾਕੀ ਅੱਜ ਇੱਕ ਹੋਰ ਚੀਜ਼ ਵੀ ਕਰ ਦੇਵਾਂ ਨਾਲ, ਬੱਚਿਆਂ ਨੂੰ ਉਹ ਵੀ ਕਹਿ ਦੇਵਾਂ, ਕਈ ਵਾਰੀ ਨਾ ਬੱਚੇ ਆ ਲੱਗਦਾ ਵਾ, ਮਾਪਿਆਂ ਨੂੰ ਵੀ ਲੱਗਦਾ ਕਿ ਯਾਰ ਜੇ ਮੈਂ ਆਪਣਾ ਬੱਚਾ ਇੱਥੇ 4 ਸਾਲ ਲਈ ਭੇਜਦਾ, ਯਾਰ ਫਲਾਣੇ ਦਾ ਨਾਲ ਦਿਆਂ ਦਾ ਬੇਟਾ ਤਾਂ ਇਹਨਾਂ ਦਾ 2 ਸਾਲ ਦੇ ਵਿੱਚ ਉਹਨੇ ਤਾਂ Work Permit ਤੇ ਸੈੱਟ ਉਹਨੇ ਚੰਗੀ ਵੱਡੀ ਕੋਠੀ ਪਾ ਲੈਣੀ, ਆਹ ਕਰ ਲੈਣਾ, ਮਾਈਂਡ 'ਚ ਥਾਟ ਆਉਂਦੇ ਆ। ਪਰ ਜੇ ਮੈਂ ਕਹਿੰਦਾ ਤੁਹਾਡਾ ਬੱਚੇ 'ਚ ਕੈਪੇਬਿਲਿਟੀ ਹੈ, ਤੁਸੀਂ ਅਫੋਰਡ ਕਰ ਸਕਦੇ ਆ ਸਕਾਲਰਸ਼ਿਪਸ ਤੋਂ ਬਾਅਦ, ਤੇ ਫਿਰ ਡੈਫੀਨਿਟਲੀ ਡਿਗਰੀ ਵਾਲੇ ਪਾਸੇ ਜਾਓ, ਕਿਉਂਕਿ ਐਂਡ ਆਫ ਦਾ ਜਿਹੜੀ ਡਿਗਰੀ ਦਾ ਲੈਵਲ ਆ ਡਿਪਲੋਮੇ ਦੇ ਉੱਪਰ ਰਹਿਣਾ ਹੀ ਆ। ਤੇ ਐਂਡ ਆਫ ਦਾ ਡੇ ਜਦੋਂ PR ਲੈਣੀ ਤਾਂ ਡਿਗਰੀ ਨੂੰ ਵੀ ਤਵੱਜੋ ਡੈਫੀਨਿਟਲੀ 100% ਮਿਲਣੀ ਆ। ਚਾਹੇ ਮੈਂ ਤਾਂ ਕਹੂੰਗਾ ਰਿਟਨ ਦੇ ਵਿੱਚ ਤੁਸੀਂ ਆਪ ਜਾ ਕੇ ਚੀਜ਼ਾਂ ਐਮਬੈਸੀ ਦੀ ਸਾਈਟ ਤੇ ਤੁਸੀਂ ਆਪ ਦੇਖ ਸਕਦੇ ਆ, ਜਦੋਂ CRS calculator ਜਦੋਂ ਤੁਸੀਂ ਦੇਖਣਾ, ਜਦੋਂ ਐਕਸਪ੍ਰੈਸ ਐਂਟਰੀ ਦੇ ਵਿੱਚ ਜਾਂਦੇ, ਜਿਹਦੇ ਨਾਲ ਤੁਹਾਨੂੰ PR ਮਿਲਣੀ ਜਿਹੜੀ ਹੈਗੀ ਆ, ਤੇ ਫਾਇਦਾ ਹੋਣਾ ਹੀ ਹੋਣਾ। ਸੋ ਪਹਿਲਾਂ ਨਾ ਸੋਚੋ ਕਿ 2 ਸਾਲ ਜਾਂ 4 ਸਾਲ, ਪਹਿਲਾਂ ਸੋਚੋ ਕਿ ਮੈਂ ਕਿਹੜੇ ਟਰੈਕ ਦੇ ਵਿੱਚ ਹੈਗਾ, ਕਿਹੜੀ ਪ੍ਰੋਫਾਈਲ ਆ ਮੇਰੀ, ਅੱਜ ਤੱਕ ਦੀ ਪਿਛਲੀ ਹਿਸਟਰੀ ਕੀ ਹੈਗੀ ਆ, ਕਿ ਮੇਰੇ ਅੱਜ ਤੱਕ ਨੰਬਰ 8th ਜਾਂ 10th ਦੇ 12th ਵਿੱਚ ਨੰਬਰ ਕਿੱਦਾਂ ਦੇ ਆਏ, ਮੇਰੇ ਕੋਲ ਸਬਜੈਕਟ ਕਿਹੜੇ ਹੈਗੇ ਆ, ਮੇਰੀ ਪਿਛਲੀ ਹਿਸਟਰੀ ਕਿੱਦਾਂ ਦੀ ਰਹੀ ਆ, ਉਹ ਚੀਜ਼ ਜਿਹੜੀ ਕਿ ਡਿਸਾਈਡ ਕਰੇਗਾ। ਬਾਕੀ ਉਮੀਦ ਤਾਂ ਕਰਦਾ ਮੈਂ ਵਧੀਆ ਹੀ ਹੋਣ, ਸਾਰਿਆਂ ਦੇ ਬੱਚੇ ਸੈਟਲ ਹੋਣ, ਐ ਚੜ੍ਹਦੀ ਕਲਾ ਦੇ ਵਿੱਚ ਰਹਿਣ, ਤੇ ਫੈਸਲਾ ਸੋਚ ਸਮਝ ਕੇ ਲਓ ਕਿ ਬਾਅਦ ਚ ਸਾਨੂੰ ਨਾ Canada ਨੂੰ ਭੰਡਣਾ ਨਾ ਪਵੇ। ਬਾਅਦ ਚ ਸਗੋਂ ਤੁਹਾਡੇ ਬੱਚੇ ਦੀਆਂ ਗੱਲਾਂ ਇੱਥੇ ਮੰਚ ਦੇ ਵਿੱਚ, ਜਿੱਦਾਂ ਅਸੀਂ ਲੋਕਾਂ ਦੀਆਂ ਬੱਚਿਆਂ ਦੀ ਐਗਜ਼ਾਮਪਲਾਂ ਦਿੰਦੀਆਂ ਨਾ, ਯਾਰ ਉਹਨੇ ਆਹ ਕਰਕੇ ਦਿਖਾਇਆ, ਆਹ ਕਰਕੇ ਦਿਖਾਇਆ, ਤੁਹਾਡੇ ਬੱਚੇ ਵੀ ਉਹਨਾਂ ਦੇ ਵਿੱਚੋਂ ਹੀ ਆਉਣ। ਤੇ ਐਜ਼ ਏ ਪੇਰੈਂਟਸ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਔਨ ਟਰੈਕ ਸਹੀ ਸਲਾਹ ਦੇ ਕੇ ਇੱਥੋਂ ਭੇਜੀਏ, ਤਾਂ ਕਿ ਉੱਥੇ ਜਾ ਕੇ ਬੱਚੇ ਉਸੇ ਟਰੈਕ ਤੇ ਰਹਿ ਕੇ ਲੋਕਾਂ ਅਗਲੇ ਬੱਚਿਆਂ ਵਾਸਤੇ ਜਿਹੜੇ ਕਿ ਐਗਜ਼ਾਮਪਲ ਸੈੱਟ ਕਰਨ।
ਜੀ ਚਲੋ, ਬਹੁਤ ਬਹੁਤ ਧੰਨਵਾਦ। ਸੋ ਤੀਰਥ ਜੀ ਨੇ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ।
ਸਟੂਡੈਂਟਸ ਨੰਬਰ ਨੋਟ ਕਰ ਲੈਣ, 85578 85578। ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਨਾ ਹੈ, ਤੀਰਥ ਜੀ ਦੇ ਨਾਲ ਗੱਲ ਕਰਨੀ ਹੈ, ਕੋਈ ਕਨਫਿਊਜ਼ਨ ਹੈ ਉਹ ਦੂਰ ਕਰਨੀ ਹੈ, ਪੂਰੀ ਕਲੈਰਿਟੀ ਲੈਣੀ ਹੈ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰਨੇ ਨੇ। ਬਹੁਤ ਬਹੁਤ ਧੰਨਵਾਦ ਤੀਰਥ ਜੀ।